ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਤਿੰਨ ਰਲਵੀਆਂ ਦਾਲਾਂ। ਪਹਿਲੀ ਦਾਲ ਹੈਗੀ ਹੈ ਜੀ ਹਰੀ ਮੂੰਗੀ, ਦੂਜੀ ਹੈਗੀ ਜੀ ਚਣਿਆਂ ਦੀ ਦਾਲ, ਤੀਜੀ ਹੈਗੀ ਹੈ ਜੀ ਮਾਂਹ। ਤੁਸੀਂ ਦੇਖ ਸਕਦੇ ਹੋ ਮੈਂ ਤਿੰਨਾਂ ਦੀ ਦਾਲ, ਤਿੰਨੋਂ ਦਾਲਾਂ ਮੈਂ ਲਈ ਹੈ ਜੀ ਇੱਕ ਇੱਕ ਕੌਲੀ। ਅਸੀਂ ਹੁਣ ਪਾਵਾਂਗੇ ਜੀ ਇਹਨੂੰ ਫਰਾਈ ਪੈਨ ਵਿੱਚ। ਹੁਣ ਕਰਾਂਗੇ ਜੀ ਇਹਨੂੰ ਅਸੀਂ ਵਾਸ਼। ਤੁਸੀਂ ਦੇਖ ਸਕਦੇ ਹੋ ਜੀ ਦਾਲ ਨੂੰ ਜਿਹੜੀ ਅਸੀਂ ਵਾਸ਼ ਕਰਦੇ ਪਏ ਆ। ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਗੰਦਾ ਪਾਣੀ ਹੋ ਚੁੱਕਿਆ ਹੈ। ਅਸੀਂ ਇਹਨੂੰ ਲਗਭਗ 3 ਤੋਂ 4 ਪਾਣੀ 'ਚ ਧੋਵਾਂਗੇ ਜੀ। ਹੁਣ ਤੁਸੀਂ ਦੇਖ ਸਕਦੇ ਆਪਾਂ ਜਿਹੜੀ ਦਾਲ 3-4 ਪਾਣੀ 'ਚ ਧੋ ਸਕਦੇ। ਤੁਸੀਂ ਦੇਖ ਸਕਦੇ ਸਾਡੀ ਦਾਲ ਦਾ ਕਲਰ ਸਾਫ਼ ਹੋ ਚੁੱਕੀ ਹੈ ਜੀ ਪੂਰੀ ਚੰਗੀ ਤਰ੍ਹਾਂ। ਹੁਣ ਅਸੀਂ ਪਾਵਾਂਗੇ ਜੀ ਇਹਨੂੰ ਕੁੱਕਰ ਵਿੱਚ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਪਾਣੀ। ਤੁਸੀਂ ਜਿੰਨੀ ਦਾਲ ਲਈ ਹੈ ਤੁਸੀਂ ਉਸ ਤੋਂ ਦੁੱਗਣਾ ਪਾਣੀ ਪਾਣਾ ਹੈ ਜੀ ਇਹਦੇ ਵਿੱਚ। ਹੁਣ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਨਮਕ, 2 ਚਮਚ ਪਾਵਾਂਗੇ ਜੀ ਅਸੀਂ ਨਮਕ। ਤੁਸੀਂ ਜਿੰਨੀ ਦਾਲ ਰੱਖੀ ਹੈ ਤੁਸੀਂ ਉਹਦੇ ਅਕੋਰਡਿੰਗ ਪਾ ਸਕਦੇ ਹੋ। 1 ਚਮਚ ਪਾਉਣਾ ਹੈ ਜੀ ਅਸੀਂ ਹਲਦੀ ਦਾ, 1 ਚਮਚ ਪਾਵਾਂਗੇ ਜੀ ਅਸੀਂ ਲਾਲ ਮਿਰਚ। ਹੁਣ ਅਸੀਂ ਲਗਾਵਾਂਗੇ ਜੀ ਕੁੱਕਰ ਢੱਕਣ। ਅਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਆਇਲ ਵੀ ਪਾ ਲਿਆ ਸੀਗਾ ਕਿਉਂਕਿ ਜਿਹੜੀ ਸਾਡੀ ਦਾਲ ਜਿਹੜੀ ਹੈ ਬਾਹਰ ਨਾ ਆਵੇ। ਹੁਣ ਅਸੀਂ ਲਗਾਵਾਂਗੇ ਜੀ ਢੱਕਣ। ਤੁਸੀਂ ਦੇਖ ਸਕਦੇ ਹੋ ਅਸੀਂ ਕੁੱਕਰ ਜੀ ਉੱਪਰ ਰੱਖ ਦਿੱਤਾ ਹੈ ਜੀ। ਹੁਣ ਅਸੀਂ ਇਹਨੂੰ ਲਗਭਗ ਲਗਾਵਾਂਗੇ ਜੀ 6 ਤੋਂ 7 ਸੀਟੀਆਂ। ਜਿੰਨਾ ਚਿਰ ਲੱਗਣੀ ਹੈ ਜੀ ਸਾਡੀ ਦਾਲ ਨੂੰ ਸੀਟੀ, ਅਸੀਂ 3 ਕੱਟਾਂਗੇ ਜੀ ਪਿਆਜ਼, ਥੋੜ੍ਹਾ ਜਿਹਾ ਲਵਾਂਗੇ ਜੀ ਅਸੀਂ ਅਦਰਕ, ਇੱਕ ਗੱਠੀ ਲਵਾਂਗੇ ਜੀ ਅਸੀਂ ਲਸਣ। ਹੁਣ ਅਸੀਂ ਛਿੱਲਾਂਗੇ ਜੀ ਪਿਆਜ਼। ਹੁਣ ਅਸੀਂ ਕੱਟਾਂਗੇ ਜੀ ਪਿਆਜ਼। ਅਸੀਂ ਪਿਆਜ਼ ਜਿਹੜੇ ਆ ਬਰੀਕ ਬਰੀਕ ਲੈਣੇ ਆ ਜੀ, ਬਿਲਕੁਲ ਹੀ ਬਿਲਕੁਲ ਬਰੀਕ ਬਰੀਕ ਕੱਟਣੇ ਆ ਜੀ ਪਿਆਜ਼ ਵੀ। ਲਸਣ ਜਿਹੜਾ ਆ ਜੀ ਅਸੀਂ ਉਹ ਮਿਕਸੀ ਵਿੱਚ ਗ੍ਰਾਈਂਡ ਕਰਾਂਗੇ ਤੇ ਸਿਰਫ ਅਸੀਂ ਜਿਹੜਾ ਆ ਅਦਰਕ ਹੀ ਆਪਾਂ ਕੱਟਣਾ ਹੈ ਜੀ ਲੰਬਾ ਲੰਬਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ ਅਸੀਂ ਆਪਣਾ ਤੜਕੇ ਦਾ ਸਮਾਨ ਜੀ ਕਰ ਲਿਆ ਹੈ ਜੀ। ਆਪਾਂ ਪਿਆਜ਼ ਵੀ ਕੱਟ ਲਏ ਆ, ਅਦਰਕ ਵੀ ਕੱਟ ਲਿਆ ਤੇ ਲਸਣ ਨੂੰ ਵੀ ਅਸੀਂ ਗ੍ਰਾਈਂਡ ਕਰ ਲਿਆ ਹੈ ਜੀ। ਹੁਣ ਅਸੀਂ ਲਗਾਵਾਂਗੇ ਜੀ ਤੜਕਾ। ਅਸੀਂ ਪਹਿਲਾਂ ਉੱਤੇ ਫਰਾਈ ਪੈਨ ਰੱਖਾਂਗੇ। ਤੁਸੀਂ ਦੇਖ ਸਕਦੇ ਸਾਡੀ ਦਾਲ ਵੀ ਜਿਹੜੀ ਹੈ ਜੀ ਹੋ ਗਈ ਹੈ। ਹੁਣ ਅਸੀਂ ਲਗਾਵਾਂਗੇ ਜੀ ਤੜਕਾ। ਫਰਾਈ ਪੈਨ ਰੱਖਾਂਗੇ ਜੀ ਉੱਪਰ ਅਸੀਂ ਹੁਣ ਅਸੀਂ ਰੱਖ ਦਿੱਤਾ ਹੈ ਜੀ ਇਹਦੇ ਉੱਪਰ ਫਰਾਈ ਪੈਨ। ਹੁਣ ਜਿੱਦਾਂ ਇਹ ਗਰਮ ਹੁੰਦਾ ਹੈ ਜੀ ਫਰਾਈ ਪੈਨ, ਨਾਲ ਹੀ ਅਸੀਂ ਲਗਾ ਪਾਵਾਂਗੇ ਜੀ ਇਹਦੇ ਵਿੱਚ ਤੇਲ। ਫਿਰ ਅਸੀਂ ਪਾਵਾਂਗੇ ਜੀ ਲਸਣ।
ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਇੱਕ ਕੜਛੀ ਪਾ ਲਿਆ ਹੈ ਜੀ ਤੇਲ। ਹੁਣ ਜਿੱਦੇ ਤੇਲ ਗਰਮ ਹੁੰਦਾ ਹੈ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਤੁਸੀਂ ਦੇਖ ਸਕਦੇ ਹੋ, ਸਾਡਾ ਤੇਲ ਜਿਹੜਾ ਇਹ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਲਸਣ। ਸਾਡਾ ਲਸਣ ਜਿਹੜਾ ਹੈ ਜਦੋਂ ਲਾਲ ਲਾਲ ਹੋ ਗਿਆ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਤੁਸੀਂ ਦੇਖ ਸਕਦੇ, ਸਾਡਾ ਜਿਹੜਾ ਲਸਣ ਹੈ ਜੀ ਰੈੱਡ ਰੈੱਡ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਜੀਰਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਅਦਰਕ। ਹੁਣ ਕਰਾਂਗੇ ਜੀ ਅਸੀਂ ਮਿਕਸ। ਗੈਸ ਅਸੀਂ ਰੱਖਾਂਗੇ ਜੀ ਹੁਣ ਸਿਮ, ਜਿਹੜਾ ਸਾਡਾ ਅਦਰਕ ਤੇ ਲਸਣ ਜਿਹੜਾ ਸੜੇ ਨਾ ਜ਼ਿਆਦਾ। ਐਵੇਂ ਅਸੀਂ ਮੱਠੀ ਮੱਠੀ ਗੈਸ ਤੇ ਇਹਨੂੰ ਮਾੜਾ ਮਾੜਾ ਰੈੱਡ ਰੈੱਡ ਕਰਨਾ ਹੈ ਜੀ। ਹੁਣ ਸਾਡਾ ਜਿਹੜਾ ਹੈ ਜੀ ਲਸਣ ਅਦਰਕ ਜਿਹੜਾ ਜੀ ਪੂਰੀ ਤਰ੍ਹਾਂ ਭੁੱਜ ਗਿਆ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਪਿਆਜ਼। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ ਚੰਗੀ ਤਰ੍ਹਾਂ। ਹੁਣ ਅਸੀਂ ਪਿਆਜ਼ ਇਹਦੇ ਵਿੱਚ ਪਾ ਦਿੱਤੇ ਆ ਜੀ। ਹੁਣ ਅਸੀਂ ਗੈਸ ਨੂੰ ਕਰਾਂਗੇ ਜੀ ਫੁੱਲ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਸਾਡੇ ਪਿਆਜ਼ ਜਿਹੜੇ ਆ ਜੀ ਭੁੱਜਦੇ ਪਏ ਆ ਜੀ। ਹੁਣ ਅਸੀਂ ਇਹਨਾਂ ਨੂੰ ਹੋਰ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ, ਸਾਡੇ ਜਿਹੜੇ ਪਿਆਜ਼ ਆ ਜੀ ਚੰਗੀ ਤਰ੍ਹਾਂ ਭੁੱਜ ਗਏ ਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਗਰਮ ਮਸਾਲਾ, ਇੱਕ ਚਮਚ ਪਾਵਾਂਗੇ ਜੀ ਅਸੀਂ ਧਨੀਆ ਪਾਊਡਰ। ਕਿਉਂਕਿ ਅਸੀਂ ਇਹਦੇ ਵਿੱਚ ਹਲਦੀ, ਨਮਕ, ਮਿਰਚਾਂ ਸਾਰਾ ਕੁਝ ਅਸੀਂ ਦਾਲ ਵਿੱਚ ਪਾ ਚੁੱਕੇ ਆ ਜੀ। ਹੁਣ ਅਸੀਂ ਤੜਕੇ 'ਚ ਸਿਰਫ ਇਹੀ ਪਾਉਣਾ ਹੈ ਜੀ, ਮਸਾਲਾ ਹੀ। ਹੁਣ ਅਸੀਂ ਪਾਵਾਂਗੇ ਜੀ ਤੜਕੇ ਵਿੱਚ ਥੋੜੀ ਜਿਹੀ ਦਾਲ। ਹੁਣ ਕਰਾਂਗੇ ਜੀ ਅਸੀਂ ਮਿਕਸ।
ਹੁਣ ਪਾਵਾਂਗੇ ਜੀ ਅਸੀਂ ਪੂਰੀ ਦਾਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ, ਸਾਡੀ ਦਾਲ ਜਿਹੜੀ ਹੈ ਬਿਲਕੁਲ ਰੈਡੀ ਹੋ ਚੁੱਕੀ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਹੀ ਬਣਾਇਓ ਜੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ। ਬਾਕੀ ਜੋ ਵੀ ਲਾਈਕ ਸਬਸਕ੍ਰਾਈਬਰ ਮੈਨੂੰ ਜ਼ਰੂਰ ਕਰਿਓ ਜੀ। ਬਾਕੀ ਮੇਰੇ 'ਚ ਕੋਈ ਵੀ ਕਮੀ ਪੇਸ਼ੀ ਹੋਏਗੀ, ਮੈਨੂੰ ਜ਼ਰੂਰ ਦੱਸਿਓ। ਮੈਂ ਹਰ ਵੀਡੀਓ ਵਿੱਚ ਇਹੀ ਕਹਿੰਦੀ ਆ, ਜੇ ਤੁਹਾਨੂੰ ਕੋਈ ਵੀ ਕਮੀ ਲੱਗਦੀ ਹੈ ਜੀ, ਮੈਨੂੰ ਜ਼ਰੂਰ ਦੱਸਿਓ ਜੀ। ਬਾਕੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ। Thank you ਜੀ।